ਨਾ ਤੂੰ ਅੱਲਾ ਹੱਥ ਮੈਨੂੰ, ਫੇਰ ਮੈਂ ਤੈਨੂੰ ਦੱਸਦੀ ਆ।
ਓਏ ਮੇਰੀ ਗੱਲ ਸੁਣ ਲੈ ਓਏ।
ਆ ਜਾ ਫੇਰ ਜੁੱਤੀ, ਮੈਂ ਦੇਖਦੀ ਆ।
ਓਏ ਮੇਰੀ ਗੱਲ ਸੁਣ ਲੈ।
ਮੇਰਾ ਕਸੂਰ ਤਾਂ ਦੱਸ ਦੇ ਕੀ ਹੈਗਾ।
ਕਸੂਰ ਤੇਰਾ ਇਹ ਹੈ ਵੀ ਤੂੰ ਮੇਰੀ ਮਾਂ ਹੈ।
ਯਾਰ ਮੈਂ ਵੀ ਘਰ ਦੀ ਮੈਂਬਰ ਆ, ਮੈਨੂੰ ਵੀ ਪਤਾ ਹੋਣਾ ਚਾਹੀਦਾ ਸਾਰਾ ਕੁਝ।
ਕੋਈ ਗੱਲ ਤਾਂ ਨਹੀਂ ਕੀਤੀ ਉਹਦੇ ਕੋਲ?
ਮੰਮੀ ਜੀ, ਮੈਂ ਐਡੀ ਵੀ ਬੇਵਕੂਫ ਨਹੀਂ ਹੈਗੀ, ਸਮਝ ਲੱਗੀ?
ਪਲੀਜ਼ ਤੁਸੀਂ ਨਾ ਗੁੱਸਾ ਨਾ ਕਰਿਓ, ਜਿਹੜਾ ਕੁਛ ਮੇਰੇ ਤੋਂ ਹੋ ਗਿਆ ਸੋ ਹੋ ਗਿਆ, ਪਰ ਅੱਗੇ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀ।
ਆ ਜਾ ਮਾਤਾ। ਓਹੋ, ਗਰਮੀ ਬਹੁਤ ਸੀ ਹਨਾ ਅੱਜ ਤਾਂ।
ਜੱਸ, ਤੁਸੀਂ ਗੱਡੀ ਬਾਹਰ ਹੀ ਖੜਾ ਹੀ ਕਰ ਆਏ।
ਫਿਰ ਕੀ ਹੋ ਗਿਆ ਜੇ ਬਾਹਰ ਖੜੀ ਕਰਤੀ?
ਜਾਣਾ ਕਿਤੇ?
ਨਾ ਤੂੰ ਤਾਂ ਸਾਨੂੰ ਘਰੋਂ ਕੱਢ ਕੇ ਰਾਜੀ ਆ ਵੇ ਅਸੀਂ ਬਾਹਰ ਦਫਾ ਹੋਈਏ, ਤੁਸੀਂ ਨੌ ਸੋਰਾ ਨਾ ਚੁਗਲੀਆਂ ਕਰੀ ਜਾਓ ਸਾਡੀਆਂ।
ਮੰਮੀ ਜੀ, ਮੈਂ ਸਵਾਈ ਪੁੱਛ ਲਿਆ ਵੀ ਕਿਤੇ ਜਾਣਾ, ਗੱਡੀ ਬਾਹਰ ਖੜਾਤੀ।
ਆਉਂਦਿਆਂ ਨੂੰ ਪਾਣੀ ਤਾਂ ਨਹੀਂ ਪੁੱਛੀਦਾ, ਇਹ ਨਹੀਂ ਪੁੱਛੀਦਾ ਵੀ ਤੁਸੀਂ ਆ ਗਏ ਤਾਂ ਹੁਣ ਤੁਸੀਂ ਫੇਰ ਦਫਾ ਹੋਣਾ ਕਿਤੇ।
ਉਹ ਮੈਂ ਸ਼ਹਿਰ ਜਾ ਕੇ ਆਉਣਾ ਤਾਂ ਖੜਾਤੀ ਮੈਂ ਕਿਹਾ ਫੇਰ ਹੁਣ ਅੰਦਰ ਲਾਉਂ ਗੱਡੀ, ਫੇਰ ਕੱਢਦਾ ਫਿਰੂੰਗਾ।
ਮੰਮੀ ਜੀ, ਕੀ ਗੱਲ, ਗੱਲ ਠੰਡੀ ਨਹੀਂ ਪਈ, ਇੰਨੇ ਭਖੇ ਆਉਨੇ ਹੋ?
ਆਹੋ, ਤੂੰ ਤਾਂ ਇਹੀ ਚਾਹੁੰਦੀ ਆ ਵੀ ਗੱਲ ਠੰਡੀ ਮਨਪ੍ਰੀਤ ਦੇ ਘਰ ਦੀ ਪਏ ਨਾ, ਨਾਲੇ ਤੈਨੂੰ ਦੱਸਣਾ ਜ਼ਰੂਰੀ ਨਹੀਂ ਹੈਗਾ, ਲੱਗੀ ਸਮਝ? ਤੇ ਤੁਸੀਂ ਸਾਈਨ ਨਹੀਂ ਕਰਵਾਉਣੇ ਵੀ ਉੱਥੇ ਅਸੀਂ ਕੀ ਗੱਲ ਕਰਕੇ ਆਏ ਤੇ ਕੀ ਗੱਲ ਨਹੀਂ ਕਰਨੀ। ਮੇਰੀ ਧੀ ਦੇ ਘਰ ਵਿੱਚ ਦਖਲਅੰਦਾਜ਼ੀ ਘੱਟ ਦਿਆ ਕਰ, ਲੱਗੀ ਸਮਝ?
ਮੰਮੀ ਜੀ, ਤੁਸੀਂ ਵੀ ਹੌਲੀ ਬੋਲਿਆ ਕਰੋ, ਬੈਠਾ ਖੜਾ ਦੇਖ ਲਿਆ ਕਰੋ, ਕਈ ਵਾਰ ਘਰੇ ਆਇਆ ਹੁੰਦਾ ਕੋਈ।
ਉੱਚੀ ਬੋਲਣ ਲਈ ਮੈਨੂੰ ਮਜਬੂਰ ਨਾ ਕਰਨ ਵਾਲੇ ਘਰ ਕੌਣ ਹੈ? ਉਹੀ ਮੀਣਾ ਜਿਹਾ ਬੈਠਾ ਅੰਦਰ।
ਭੂਆ ਜੀ ਆਏ ਨੇ।
ਭੂਆ ਉਹਨ ਖਸਮੀ ਕੀ ਕਰਨ ਆ ਗਈ, ਕਦੋਂ ਕਦੀ ਆਈ ਆ?
ਤਾਂ ਹੀ ਕਹਿੰਦੀ ਆ ਹੌਲੀ ਬੋਲੋ ਥੋੜਾ ਜਿਹਾ, 2 ਘੰਟੇ ਹੋਏ ਆਈ ਨੂੰ।
ਉਹ ਮਾਂ, ਤਾਂ ਹੀ ਤਾਂ ਤੈਨੂੰ ਕਹਿਣਾ ਹੁੰਨਾ ਮਾੜਾ ਜਿਹਾ ਆਪਦਾ ਸਪੀਕਰ ਹੌਲੀ ਰੱਖਿਆ ਕਰ। ਹੁਣ ਜੇ ਭੂਆ ਦੇ ਕੰਨੀ ਗੱਲ ਪੈ ਗਈ, ਉਹ ਕੀ ਸੋਚੂਗੀ ਆਪਣੇ ਬਾਰੇ, ਮੈਨੂੰ ਇਹ ਦੱਸ ਤੂੰ।
ਜੱਸ, ਮੇਰੀ ਗੱਲ ਭੂਆ ਦੇ ਕੰਨੀ ਪਵੇ ਜਾਂ ਨਾ ਪਵੇ, ਪਰ ਇਹਨਾਂ ਨੇ ਉਹਦੇ ਕੰਨੀ ਗੱਲ ਜ਼ਰੂਰ ਪਾਤੀ ਹੋਣੀ ਆ। ਕੋਈ ਗੱਲ ਤਾਂ ਨਹੀਂ ਕੀਤੀ ਉਹਦੇ ਕੋਲ?
ਮੰਮੀ ਜੀ, ਮੈਂ ਐਡੀ ਵੀ ਬੇਵਕੂਫ ਨਹੀਂ ਹੈਗੀ, ਸਮਝ ਲੱਗੀ? ਆ ਕੇ ਪਾਣੀ ਚਾਹ ਪੀ ਲਓ ਕੁਛ।
ਜੇ ਤੂੰ ਨਹੀਂ ਗੱਲ ਕੀਤੀ, ਉਹਨੇ ਮਨਹੂਸ ਨੇ ਜ਼ਰੂਰ ਚਵਲ ਮਾਰ ਦਿੱਤੀ ਹੋਣੀ ਆਪਣੀ ਭੈਣ ਕੋਲ ਵੀ ਹਾਂ ਐਦਾਂ ਗਏ ਆ ਮਨਪ੍ਰੀਤ ਦੇ ਘਰ। ਜੇ ਕਿਤੇ ਉਹਨੂੰ ਕੋਈ ਗੱਲ ਦੱਸੀ ਹੋਈ ਨਾ, ਤੁਸੀਂ ਨੌ ਸੋਰਾ ਦੋਨੇ ਹੀ ਆਪਣਾ ਪੜ੍ਹਿਆ ਵਿਚਾਰ ਲਿਓ।
ਮਾਂ, ਤੇਰੀ ਰੀੜ ਰੂੜ ਤਾਂ ਨਹੀਂ ਫਸ ਜਾਂਦੀ ਕੋਈ? ਤੁਰਿਆ ਹੁਣ।
ਚੱਲ,
ਰਿਪੀਟ ਦੀ ਲੱਗ ਜਾਂਦੀ ਹੈਗੀ।
ਪਤਾ ਨਹੀਂ ਕਿੱਥੇ ਬੈਠੀ ਆ।
ਕੀ ਗੱਲ ਹੋ ਗਈ ਭਾਬੀ, ਬਾਲੀਓ ਚਿੰਤਾ ਜੀ ਚ ਬੈਠੀ ਐ, ਖੈਰ ਸੁੱਖ ਵੀ ਐ?
ਮੈਨੂੰ ਕਾਹਦੀ ਚਿੰਤਾ ਹੋਣੀ ਆ?
ਲੈ ਦੱਸ, ਕਿਉਂ, ਕੀ ਗੱਲ?
ਹੈ ਚੰਗੇ ਭਲੇ ਮੇਰੇ ਨੂੰਹ ਪੁੱਤ, ਚੰਗੇ ਭਲੇ ਮੇਰੇ ਧੀ ਜਵਾਈ, ਚੰਗਾ ਭਲਾ ਮੇਰਾ ਆਦਮੀ, ਐਡਾ ਮੇਰਾ ਘਰ-ਬਾਰ, ਮੈਨੂੰ ਕਾਹਦੀ ਚਿੰਤਾ ਹੋਣੀ ਆ?
ਉਹ ਤਾਂ ਭਾਬੀ ਮੈਨੂੰ ਵੀ ਪਤਾ ਐ, ਮੈਂ ਇਦਾਂ ਕਹਿੰਦੀ ਸੀ ਮਨਪ੍ਰੀਤ ਕੋਲੇ ਨਹੀਂ ਗਈ ਸੀ ਤੂੰ? ਮਹਾਂ ਉੱਥੇ ਹੁਣ ਰੌਲਾ ਰੂਲਾ ਠੀਕ ਹੈ ਨਾ? ਰੌਲਾ ਨਹੀਂ ਪੈ ਗਿਆ ਸੀ?
ਕਿਹੜਾ ਰੌਲਾ? ਨਾ ਹਜੇ ਮਹੀਨਾ ਹੋਇਆ ਮੇਰੀ ਧੀ ਦੇ ਵਿਆਹ ਨੂੰ, ਤੂੰ ਰੌਲਾ ਪਵਾ ਕੇ ਖੁਸ਼ ਐ? ਨਾਲੇ ਤੈਨੂੰ ਕਿਹੜੇ ਕੰਜਰ ਨੇ ਦੱਸਿਆ ਵੀ ਮੇਰੀ ਧੀ ਦੇ ਘਰ ਰੌਲਾ ਪਿਆ ਆ?
ਲੈ ਭਾਬੀ, ਹਾਂ ਮੈਨੂੰ ਘਰੇ ਹੀ ਦੱਸਿਆਗਾ ਆਪਣੀ ਜਸਨ ਨੇ, ਮੇਰੇ ਵੀਰੇ ਨੇ।
ਘਰ ਦੀ ਗੱਲ ਘਰ 'ਚ ਨਹੀਂ ਕਦੀ ਰਹਿਣ ਦਿੰਦੇ, ਬਾਹਰ ਲੋਕਾਂ ਕੋ ਪਹੁੰਚਾ ਕੇ ਹੀ ਸਾਹ ਲੈਂਦੇ ਨੇ।
ਲੈ ਮੈਂ ਬਾਹਰੇ ਕਿਹਦੇ ਕੋਲੇ ਦੱਸਣੀ ਹੈ ਭਾਬੀ, ਮੇਰਾ ਵੀ ਘਰ ਚ ਓਨਾ ਹੀ ਸੀਰ ਹੈ ਜਿੰਨਾ ਮਨਪ੍ਰੀਤ ਦਾ ਹੈ।
ਹਾਲ ਹਾਲ ਕਰਦੇ ਖਸਮ। ਨਾ ਤੈਨੂੰ ਕਿਸੇ ਨੇ ਆ ਗੱਲ ਪੁੱਛੀ ਆ ਵੀ ਤੇਰੀ ਘਰ 'ਚ ਸਾਂਝ ਹੈਗੀ ਆ ਕਿ ਨਹੀਂ ਹੈਗੀ? ਤੂੰ ਆ ਕੇ ਹੋਰ ਹੋਰ ਸਾਂਝਾਂ ਦੀਆਂ ਗੱਲਾਂ ਕਰਦੀ ਆ।
ਓਹੋ ਭਾਬੀ, ਤੂੰ ਕੁੜਮਾਂ ਦਾ ਗੁੱਸਾ ਮੇਰੇ ਤੇ ਕਿਉਂ ਲਾਉਣੀ ਹੈ ਭਲਾ?
ਨਾ ਮੈਨੂੰ ਕਾਹਦਾ ਕੜਮਾਂ ਦਾ ਗੁੱਸਾ, ਮੈਂ ਤਾਂ ਊਂ ਆਪਣੀ ਧੀ ਨੂੰ ਮਿਲਣ ਗਈ ਸੀ। ਬਣਾਉਂਦੀ ਆ ਜਸ਼ਨ ਬੇਤੁਕੀਆਂ, ਬੇਵਕੂਫ ਕਿਸੇ ਥਾਂ ਦੀ।
ਨਾ ਫਿਰ ਧੀ ਨੂੰ ਮਿਲਣ ਗਈ ਸੀ, ਫਿਰ ਤੇਰਾ ਮੂੰਹ ਤਾਂ ਹੱਸਦਾ ਖੇਡਦਾ ਹੋਣਾ ਚਾਹੀਦਾ ਸੀ ਵੀ ਧੀ ਨੂੰ ਮਿਲ ਕੇ ਆਈ ਆਂ, ਫਿਰ ਵੀ ਸ਼ਾਂਤੀ ਜੀ ਆ ਜਾਂਦੀ ਹੈ ਹਨਾ ਧੀ ਪੁੱਤ ਨੂੰ ਮਿਲ ਕੇ। ਤੂੰ
ਮੈਨੂੰ ਸ਼ਾਂਤੀ ਐ, ਜ਼ਿਆਦਾ ਨਾ ਬੋਲ। ਮੈਨੂੰ ਪਤਾ ਮੈਨੂੰ ਕਿਵੇਂ ਸ਼ਾਂਤੀ ਮਿਲਣੀ, ਕਿਵੇਂ ਨਹੀਂ ਮਿਲਣੀ।
ਓਹੋ ਭਾਬੀ, ਨਾ ਫਿਰ ਤੂੰ ਮੇਰੀ ਐ ਕਾਹਤੋਂ ਟਣਕ ਜੀ ਲਾਹੀ ਜਾਂਦੀ ਹੈ ਭਲਾ? ਹੈਂ?
ਨਾ ਤੂੰ ਕੀ ਮੇਰੀ ਧੀ ਦੇ ਘਰ ਕਲੇਸ਼ ਪਾ ਕੇ ਖੁਸ਼ ਐ? ਪੁੱਛਣ ਲੱਗ ਪਈ ਤੇਰੀ ਧੀ ਦੇ ਘਰ ਕੀ ਹੋਇਆ, ਮੇਰੀ ਧੀ ਦੇ ਘਰ ਕੀ ਹੋਣਾ?
ਓਹੋ ਮੇਰੀ ਭਤੀਜੀ ਐ, ਮੈਂ ਤਾਂ ਪੁੱਛ ਲਿਆ। ਲੈ ਦੱਸ, ਇੰਨਾ ਵੀ ਨਹੀਂ ਮੈਂ ਪੁੱਛ ਸਕਦੀ ਹੈਗੀ ਭਲਾ?
ਹੋਰ ਪਤਾ ਮੈਨੂੰ ਭਤੀਜੀ ਆ, ਕਿੰਨਾ ਕੁ ਤੈਨੂੰ ਭਤੀਜੀ ਦਾ ਦੁੱਖ ਹੈ। ਜਿੰਨਾ ਕੁ ਤੂੰ ਕੁਵਾਰੀ ਨੂੰ ਝੱਲਦੀ ਸੀ, ਉਨਾ ਕੁ ਤੂੰ ਹੁਣ ਝੱਲਦੀ ਆ।
ਉਹ ਭਾਬੀ,
ਪਤਾ ਮੈਨੂੰ ਉਹਦੇ ਵਿਆਹ 'ਚ ਤੂੰ ਕੀ ਕੁਛ ਕੀਤਾ, ਕੀ ਕੁਛ ਦਿੱਤਾ।
ਨਾ ਤੁਸੀਂ ਕੀ ਦਿੱਤਾ ਫਿਰ? ਤੁਸੀਂ ਆਪ ਹੀ ਦੇਖ ਲਓ। ਜੇ ਮੇਰੀ ਮਾਂ ਹੁੰਦੀ ਨਾ, ਆਣ ਸਾਰ ਮੈਨੂੰ ਪਹਿਲਾਂ ਹੀ ਸ਼ਹਿਰ ਲੈ ਕੇ ਜਾਂਦੀ ਸੀ ਵੀ ਲੈ ਪੁੱਤ ਆਪਦੇ ਮਰਜ਼ੀ ਦੇ ਸੂਟ ਪੜਾ ਲੈ। ਨਾ ਤੁਸੀਂ ਮੈਨੂੰ ਕੀ ਦਿੱਤਾ ਫਿਰ?
ਨਾ ਜਦੋਂ ਤੇਰੀ ਉਮਰ ਸੀ ਨਾ, ਜਦੋਂ ਤੈਨੂੰ ਸਹੇੜਿਆ ਸੀ, ਉਦੋਂ ਤੈਨੂੰ ਬਥੇਰਾ ਬਾਜ਼ਾਰ ਘੁਮਾਤਾ ਸੀ। ਹੁਣ ਤੇਰੀ ਉਮਰ ਨਹੀਂ ਹੈਗੀ, ਜਵਾਕਾਂ ਜੱਲਿਆਂ ਵਾਲੀ ਹੋ ਗਈ ਆ।
ਫਿਰ ਜੇ ਜਵਾਕਾਂ ਜੱਲਿਆਂ ਵਾਲੀ ਹੋ ਜਾਂਦੇ ਨੇ ਭਲਾ, ਪੇਕੀ ਸੀਰੀ ਮੁੱਕ ਜਾਂਦਾ ਭਲਾ? ਐਂ ਦੱਸ ਹੈਂ, ਤੂੰ ਤੇਰੇ ਪੇਕੀ ਜਾਂਦੀ ਆ।
ਮੇਰੇ ਨਾਲ ਵਾਲੇ ਸਵਾਲ ਜਵਾਬ ਨਾ ਕਰ। ਆਹ ਦੇਖ, ਮੈਨੂੰ ਨਹੀਂ ਲੋੜ ਇੱਥੇ ਆ ਕੇ ਸਿੱਖਾਂ ਮੱਤਾਂ ਦੀ ਤੇਰੀਆਂ ਦੀ। ਮੈਂ ਆ ਕਿਸੇ ਗੱਲ ਤੋਂ ਆਪਣੇ ਪੇਕਿਆਂ ਵੱਲੋਂ ਪਰੇਸ਼ਾਨ ਹਾਂ, ਐਵੇਂ ਨਾ ਮੈਨੂੰ ਇੱਥੇ ਟੌਂਟ ਮਾਰੀ ਚੱਲ ਬੈਠੀ। ਜਾ ਵਗ ਜਾ, ਜਾ ਕੇ ਆਪਣੇ ਭਾਈ ਦੇ ਨਾਲ ਦੁੱਖ ਸੁੱਖ ਕਰ ਲਾ।
ਭਾਈ ਨਾਲ ਤਾਂ ਕਰ ਲਿਆ ਭਾਬੀ, ਮੈਂ ਤਾਂ ਤੇਰੇ ਨਾਲ ਵੀ ਦੁੱਖ ਸੁੱਖ ਹੀ ਸਾਂਝਾ ਕਰਨ ਆਈ ਸੀ। ਹੁਣ ਮੈਨੂੰ ਕਿਹੜਾ ਪਤਾ ਸੀ ਵੀ ਤੂੰ ਪ੍ਰਿੰਟ ਵਾਂਗੂ ਲੜੇਂਗੀ।
ਮੈਨੂੰ ਪਤਾ ਮੇਰਾ ਕਿੰਨਾ ਕੁ ਦੁੱਖ ਸੁੱਖ ਤੂੰ ਮੰਨਦੀ ਆ ਤਾਂ ਕਿੰਨਾ ਕੁ ਤੂੰ ਕਰਦੀ ਆ ਦੁੱਖ ਸੁੱਖ ਮੇਰੇ ਨਾਲ। ਇੱਥੇ ਹੀ ਆ ਤੂੰ ਰਹਿੰਦੀ ਗਈ।
ਇਹ ਤਾਂ ਭਾਬੀ ਹੱਥ ਨੂੰ ਹੱਥ ਹੈ, ਤੂੰ ਕਿੰਨਾ ਕੁ ਕਰਦੀ ਆ ਫਿਰ?
ਜੇ ਨਹੀਂ ਕਰਦੀ ਤਾਂ ਇੱਥੇ ਅੰਬ ਫੜਨ ਆਉਣੀਆਂ ਤੁਸੀਂ, ਨਾ ਆਇਆ ਕਰੋ।
ਕਿਉਂ ਕੀ ਗੱਲ ਸੀਰ ਹੈ ਮੇਰਾ ਘਰ ਚ? ਦੇ ਦੋ ਮੈਨੂੰ ਮੇਰਾ ਹਿੱਸਾ, ਵਗ ਜੂੰਗੀ ਮੈਂ। ਗੱਲਾਂ ਦੇ ਕੀ ਕਰਦੀ ਐ, ਉਹਨਾਂ ਤੇ ਤਾਂ ਜ਼ੋਰ ਨਹੀਂ ਚੱਲਿਆ, ਮੇਰੇ ਤੇ ਜ਼ੋਰ ਚਲਾਉਂਦੀ ਐ, ਕੁੜਮਾ ਮੂਹਰੇ ਬੋਲਦੀ।
ਆ ਗਈ ਇੱਥੇ ਜ਼ਖਮਾਂ ਤੇ ਲੂਣ ਪਾਉਣ, ਕਲੈਣੀ ਕਿਸੇ ਥਾਂ ਦੀ। ਪਤਾ ਨਹੀਂ ਹੁਣ ਕਦੋਂ ਤੱਕ ਬੈਠੀ ਰਹੂਗੀ, ਕਦੋਂ ਤੱਕ ਨਹੀਂ। ਮੇਰੀ ਧੀ ਦੇ ਕਲੇਸ਼ ਪਿਆ ਤੇ ਇਹਨਾਂ ਨੂੰ ਜਸ਼ਨ ਨੂੰ ਤੇ ਇਹਦੇ ਸਹੁਰੇ ਨੂੰ ਚਾਅ ਚੜਿਆ ਪਿਆ ਦੱਸ ਦੇ ਘਰ ਦੀਆਂ ਗੱਲਾਂ। ਕੋਈ ਗੱਲ ਨਹੀਂ, ਇਹਨਾਂ ਦੀ ਤਾਂ ਬਾਈ ਧਾਈ ਮੈਨੂੰ ਲੈਣੀ ਪੈਣੀ ਆ ਹੁਣ।
ਬੈਲ ਤਾਂ ਜਾਂਦੀ ਹੈ ਜੇ ਚੱਕ ਲਏ।
ਹੈਲੋ।
ਹੈਲੋ।
ਹਾਂਜੀ, ਕੌਣ?
ਵੀਰੇ, ਪਟਿਆਲੇ ਤੋਂ ਬੋਲਦੇ ਹੋ?
ਨਹੀਂ ਵੀਰੇ, ਜਲੰਧਰ ਤੋਂ ਲਾਇਆ, ਰੋਂਗ ਨੰਬਰ ਹੈ।
ਅੱਛਾ, ਠੀਕ ਹੈ, ਸੌਰੀ ਭੈਣੇ।
ਓਕੇ।
ਕਿਹਦਾ ਫੋਨ ਸੀ?
ਪਤਾ ਨਹੀਂ, ਮੈਂ ਤਾਂ ਚੱਕਣ ਲੱਗਿਆ ਕੱਟ ਗਿਆ। ਮਨਪ੍ਰੀਤ, ਕਿਹਦਾ ਸੀ ਦੇਖ ਲੈ।
ਤਾਰੀ।
ਹੂੰ।
ਚਲੋ ਫੋਨ ਤਾਂ ਮੈਂ ਬਾਅਦ ਚ ਦੇਖ ਲੂੰਗੀ ਵੀ ਕਿਹਦਾ ਆਇਆ ਸੀ।
ਹੂੰ।
ਮੈਂ ਨਾ ਤੁਹਾਡੇ ਤੋਂ ਮਾਫੀ ਮੰਗਣੀ ਸੀ।
ਮਾਫੀ? ਮਾਫੀ ਕਿਹੜੀ ਗੱਲ ਦੀ?
ਯਾਰ ਪਲੀਜ਼ ਮੈਨੂੰ ਮਾਫ ਕਰ ਦਿਓ। ਇੱਕ ਤਾਂ ਪਹਿਲੀ ਮਾਫੀ ਇਹ ਵੀ ਜਿਹੜਾ ਮੈਂ ਆਪਦੇ ਮੰਮੀ ਤੇ ਵੀਰੇ ਨੂੰ ਬੁਲਾ ਕੇ ਤੁਹਾਡੀ ਬੇਇੱਜ਼ਤੀ ਕਰਵਾਈ, ਉਹ ਵੀ ਨਜਾਇਜ਼, ਤੇ ਦੂਜੀ ਇਹ ਵੀ ਗਲਤੀ ਵੀ ਮੇਰੀ ਸੀ ਤੇ ਮੈਂ ਮੰਨਦੀ ਵੀ ਨਹੀਂ ਹੈਗੀ। ਪਲੀਜ਼ ਤੁਸੀਂ ਨਾ ਗੁੱਸਾ ਨਾ ਕਰਿਓ, ਜਿਹੜਾ ਕੁਛ ਮੇਰੇ ਤੋਂ ਹੋ ਗਿਆ ਸੋ ਹੋ ਗਿਆ, ਪਰ ਅੱਗੇ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀ।
ਦੇਖ ਮਨਪ੍ਰੀਤ, ਗੁੱਸਾ ਕਰਨ ਵਾਲੀ ਗੱਲ ਤਾਂ ਹੈਗੀ ਆ, ਪਰ ਚੱਲ ਕੋਈ ਨਾ, ਜੇ ਤੂੰ ਮਾਫੀ ਮੰਗਦੀ ਆ ਨਾ, ਮੈਂ ਤੈਨੂੰ ਮਾਫ ਵੀ ਕੀਤਾ। ਪਰ ਮੈਂ ਤੈਨੂੰ ਵਾਰ-ਵਾਰ ਇੱਕ ਹੀ ਗੱਲ ਕਹਿਣਾ ਵੀ ਆਹ ਸਹੁਰੇ ਪਰਿਵਾਰ 'ਚ ਜਿਹੜੀਆਂ ਗੱਲਾਂ ਹੁੰਦੀਆਂ ਨਾ, ਸਾਰੀਆਂ ਪੇਕੇ ਪਰਿਵਾਰ 'ਚ ਨਹੀਂ ਦੱਸੀ ਦੀਆਂ ਹੁੰਦੀਆਂ।
ਤਾਰੀ, ਮੇਰੇ ਤਾਂ ਚਪੇੜੇ ਪੈਣ ਵਾਲੇ ਆ ਸੱਚੀ, ਮੈਂ ਤਾਂ ਬਾਹਲੀ ਬੇਕਾਰ ਕੁੜੀ ਆ। ਮੈਨੂੰ ਤਾਂ ਇੰਨੀ ਵੀ ਅਕਲ ਨਹੀਂ ਹੈਗੀ ਵੀ ਕੁੜੀਆਂ ਨਾ ਇਹ ਚਾਹੁੰਦੀਆਂ ਹੁੰਦੀਆਂ ਸਾਡਾ ਸਹੁਰਾ ਪਰਿਵਾਰ ਜ਼ਿਆਦਾ ਵੱਡਾ ਨਾ ਹੋਵੇ, ਸਿਰਫ ਦੋ ਕੁ ਜੀਅ ਹੋਣ ਤੇ ਅਸੀਂ ਆਪਦੇ ਸਹੁਰੇ ਪਰਿਵਾਰ 'ਚ ਐਸ਼ ਕਰੀਏ। ਮੈਨੂੰ ਐਸ਼ ਵੀ ਮਿਲਦੀ ਆ, ਪੈਸਾ ਵੀ ਖੁੱਲ੍ਹਾ ਹੈ, ਸਹੁਰਾ ਪਰਿਵਾਰ ਵੀ ਛੋਟਾ ਹੈ। ਕੌਣ ਹੈ? ਸਿਰਫ ਤੁਸੀਂ ਹੋ ਤੇ ਮੰਮੀ ਆ, ਦੀਦੀ ਬਾਹਰ ਬੈਠੇ ਨੇ।
ਹੂੰ।
ਪਰ ਮੈਂ ਫੇਰ ਵੀ ਮੱਤ ਦੀ ਕੱਚੀ ਬੇਕਾਰ ਜੀ, ਪਾਗਲ ਜੀ, ਹੋਰ ਹੀ ਪਾਸੇ ਵੜੀ ਫਿਰਦੀ ਆ।
ਉਹ ਚੱਲ ਕੋਈ ਨਾ, ਹੁਣ ਐਵੇਂ ਨਾ ਦਿਮਾਗ ਨੂੰ ਠੇਡੇ ਮਾਰ। ਜਿਹੜਾ ਕੁਛ ਹੋਣਾ ਸੀ ਸੋ ਹੋ ਗਿਆ। ਚੱਲ ਤੇਰੀ ਮੰਮੀ ਆਈ, ਬਹਾਨੇ ਨਾਲ ਮਿਲ ਗਏ, ਚੱਲ ਕੁਛ ਨਹੀਂ ਹੁੰਦਾ ਜੇ ਚਾਰ ਗੱਲਾਂ ਸਾਨੂੰ ਕਹਿ ਗਏ ਜਾਂ ਚਾਰ ਸਾਡੇ ਤੋਂ ਕਹੀਆਂ ਗਈਆਂ, ਇਹ ਤਾਂ ਚੱਲਦੀ ਰਹਿੰਦਾ ਪਰਿਵਾਰਾਂ 'ਚ। ਬਸ ਹੁਣ ਅੱਗੇ ਤੋਂ ਖਿਆਲ ਰੱਖੀ ਵੀ ਇਹੋ ਜਿਹੀ ਸ਼ਿਕਾਇਤ ਦਾ ਮੌਕਾ ਨਾ ਮਿਲੇ।
ਪੱਕਾ ਪ੍ਰੋਮਿਸ ਕਰਦੀ ਆ ਮੈਂ ਤੁਹਾਡੇ ਨਾਲ ਵੀ ਸੱਚੀ ਅੱਗੇ ਤੋਂ ਨਾ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ ਤੁਹਾਨੂੰ।
ਹੂੰ। ਨਾਲੇ ਇੱਕ ਗੱਲ ਹੋਰ ਹੈ, ਜੇ ਤੂੰ ਚੰਗੀ ਬਣ ਕੇ ਰਹੇਂਗੀ ਨਾ, ਨਾ ਤਾਂ ਮੈਨੂੰ ਤੇਰੇ ਪਾਸਵਰਡ ਦੀ ਲੋੜ ਹੈ, ਨਾ ਤੇਰੇ ਫੋਨ ਦੀ। ਆਹ ਫੋਨ ਜਿਹਾ ਵੱਜੀ ਜਾਂਦਾ ਸੀ, ਦੇਖ ਲੈ ਕਿਹਦਾ ਕੱਟ ਗਿਆ, ਮੈਂ ਚੱਕਣ ਲੱਗਿਆ ਤਾਂ।
ਬਸ ਮੈਂ ਲਾਉਂਦੀ ਹੋਈ ਨਹੀਂ ਪਾਸਵਰਡ।
ਚੰਗਾ।
ਹਾਏ ਵੇ ਭੋਲਿਆ ਜਾ, ਸਦਕੇ ਜਾਵਾ ਤੇਰੇ ਤੋਂ, ਤੂੰ ਤਾਂ ਬਾਹਲੀ ਛੇਤੀ ਗੱਲਾਂ ਚ ਆ ਜਾਂਦਾ। ਚੱਲ ਫੋਨ ਨੇ ਤਾਂ ਵੈਸੇ ਮੇਰੀ ਜਾਨ ਕੱਢਤੀ ਸੀ ਇੱਕ ਮਿੰਟ ਲਈ, ਸ਼ੁਕਰ ਆ ਬਚ ਗਈ। ਪਤਾ ਨਹੀਂ ਕਿਹੜੀ ਚੰਦਰੀ ਦਾ ਆਇਆ ਸੀ ਜਿਹੜੀ ਨੇ ਚੱਕ ਕੇ ਇਹ ਕਹਿ ਦਿੱਤਾ ਵੀ ਨਹੀਂ ਰੋਂਗ ਨੰਬਰ ਲੱਗਿਆ ਵੀਰੇ।
ਆ ਜਾ ਆ ਜਾ, ਤੈਨੂੰ ਹੀ ਉਡੀਕਦੀ ਆ।
ਕਿਉਂ, ਮੈਨੂੰ ਉਡੀਕਣ ਨੂੰ ਕੀ ਹੋ ਗਿਆ? ਮੈਨੂੰ ਉਡੀਕੀ ਜਾਨੀ ਐ, ਕਾਹਦੇ ਵਾਸਤੇ ਉਡੀਕਦੀ ਐ?
ਬਲੀ ਦੇਣੀ ਆ ਤੇਰੀ।
ਓਏ ਹੋਰ ਤੂੰ ਕੀ ਕਰੇਗੀ? ਆਹ ਦੇਖ ਲੈ, ਆ ਤੇਰੇ ਬੋਲ ਨਾਲ ਤਾਂ ਨਾ ਆ ਸਾਈਕਲ ਨੂੰ ਵੀ ਡਰ ਲੱਗਿਆ, ਇਹ ਵੀ ਡਿੱਗ ਪਿਆ।
ਨਾ ਮੇਰੀ ਗੱਲ ਸੁਣ, ਕੀ ਚਵਲ ਮਾਰੀ ਆਪਣੀ ਭੈਣ ਕੋਲ ਤੂੰ? ਤੂੰ ਕੋ ਘਰ ਦਾ ਪਰਦਾ ਰੱਖਣਾ ਕਿ ਨਹੀਂ ਰੱਖਣਾ?
ਉਹ ਮੇਰੀ ਗੱਲ ਸੁਣ ਲੈ, ਉਹ ਇਸ ਘਰ ਦੀ ਕੁੜੀ ਐ।
ਕੁੜੀਆਂ ਤਾਂ ਭੇਤ ਖੋਲਦੇ ਉਹਦੇ ਕੋਲ ਸਾਰੇ।
ਤੇ ਮੇਰੀ ਗੱਲ ਸੁਣ, ਆ ਤੁਹਾਡੀਆਂ ਗੱਲਾਂ ਨਾਲ ਨਹੀਂ ਭੇਤ ਖੁੱਲਦੇ ਜਿਹੜੇ ਤੁਸੀਂ ਜਾ ਜਾ ਕੇ ਰੌਲਾ ਪਾਉਂਦੇ ਹੋ।
ਤੂੰ ਨਾ ਜ਼ਿਆਦਾ ਨਾ ਬੋਲਿਆ ਕਰ, ਨਾ ਬੋਲਿਆ ਕਰ। ਮੈਂ ਉਹਨੂੰ ਚੰਗਾ ਨਹੀਂ ਸਮਝਦੀ, ਉਹ ਮੈਨੂੰ ਚੰਗਾ ਨਹੀਂ ਸਮਝਦੀ। ਮੇਰੇ ਘਰ ਦੀ ਗੱਲ ਆਪਣੀ ਭੈਣ ਕੋਲ ਨਾ ਦੱਸ, ਨਾ ਦੱਸ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਤੈਨੂੰ ਮੈਂ ਇੱਕ ਵਾਰੀ ਦੱਸ ਦਿੱਤਾ।
ਦੇਖ, ਤੈਨੂੰ ਮੈਂ ਦੱਸਦਾ, ਜਿਹੜਾ ਇਸ ਘਰ 'ਚ ਹੋ ਰਿਹਾ ਨਾ, ਮੈਥੋਂ ਨਹੀਂ ਬਰਦਾਸ਼ਤ ਹੋ। ਮੈਂ ਆਪਦੀ ਭੈਣ ਕੋਲੋਂ ਨਹੀਂ ਦੱਸੂ, ਹੋਰ ਕਿਹਦੇ ਕੋਲੋਂ ਦੱਸੂ?
ਤੂੰ ਡੌਂਡੀ ਪਿੱਟ ਪਿੰਡ 'ਚ ਜਾ ਕੇ, ਤੂੰ ਡੌਂਡੀ ਪਿੱਟ। ਮੈਂ ਮੈਨੂੰ ਘਰ 'ਚ ਕੋਈ ਪੁੱਛਦਾ ਨਹੀਂ, ਮੇਰੀ ਧੀ ਦੇ ਘਰ ਕੁਛ ਆ ਕੁਛ ਹੁੰਦਾ। ਮਹੀਨਾ ਹੋ ਗਿਆ ਮੇਰੀ ਧੀ ਦੇ ਵਿਆਹ ਨੂੰ, ਮੇਰੀ ਧੀ ਦੇ ਘਰ ਕਲੇਸ਼ ਪਿਆ ਆ। ਤੂੰ ਲੋਕਾਂ ਨੂੰ ਜਾ ਕੇ ਦੱਸ, ਜਲੂਸ ਨਿਕਲੇ ਤੇਰਾ।
ਉਹ ਫਿਰ ਉਹ ਜੇ ਐਂ ਰਿਹਾ ਨਾ ਐਂ ਰਿਹਾ, ਲੋਕਾਂ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਪੈਣੀ, ਲੋਕਾਂ ਨੂੰ ਆਪਦੇ ਆਪ ਹੀ ਪਤਾ ਲੱਗ ਜੂ।
ਤੈਨੂੰ ਮੈਂ ਇੱਕ ਵਾਰੀ ਦੱਸਤਾ ਬੇ ਤੂੰ ਸੰਭਲ ਜਾ, ਸੰਭਲ ਜਾ, ਸੰਭਲ ਜਾ, ਪਰ ਤੂੰ ਨਹੀਂ ਸੰਭਲਣਾ।
ਉਹ ਮੈਂ ਤੈਨੂੰ ਕਹਿਣਾ ਵੀ ਤੂੰ ਸੰਭਲ ਜਾ, ਸੰਭਲ ਜਾ, ਆਪਦੀ ਧੀ ਨੂੰ ਕੋਈ ਚੰਗੀ ਸਿੱਖਿਆ ਦੇ ਦੇ। ਉਹਨੂੰ ਜਦੋਂ ਸਿੱਖਿਆ ਦੇਊ, ਪੁੱਠੀ ਦੇਊ।
ਜਦ ਤੱਕ ਇਸ ਘਰ 'ਚ ਇੱਕ ਅੱਧਾ ਕੋ ਮਰਦਾ ਨਹੀਂ ਨਾ ਜੀ, ਉਨਾ ਟਾਈਮ ਤੇਰੇ ਕਾਲਜੇ 'ਚ ਠੰਡ ਨਹੀਂ ਪੈਣੀ। ਤੈਨੂੰ ਮੈਂ ਦੱਸਤਾ ਵੀ ਜਾਂ ਤੂੰ ਹੈ ਨਹੀਂ ਜਾਂ ਮੈਂ ਹੈ ਨਹੀਂ।
ਓਏ ਹੋਰ ਤੂੰ ਕਰ ਵੀ ਕੀ ਸਕਦੀ ਐ? ਕਾਲਜੇ 'ਚ ਤੇਰੇ ਉਦੋਂ ਠੰਡ ਪਊ ਜਦੋਂ ਆਪਦੀ ਧੀ ਦਾ ਤੂੰ ਆਪ ਹੀ ਘਰ ਖਰਾਬ ਕਰ ਲਿਆ।
ਲੋਕਾਂ ਦੇ ਇੰਨੇ ਐਕਸੀਡੈਂਟ ਹੁੰਦੇ ਆ, ਇਹਦਾ ਐਕਸੀਡੈਂਟ ਵੀ ਨਹੀਂ ਹੁੰਦਾ, ਮਰਦਾ ਵੀ ਨਹੀਂ।
ਉਹ ਤੂੰ ਐਂ ਕਰਨਾ, ਓਏ ਮੇਰੀ ਗੱਲ ਸੁਣ, ਘਰੇ ਸਪਰੇਅ ਪਈ ਐ, ਕੋਈ ਪਾ ਦੇ ਮੈਨੂੰ ਦਾਲ ਸਬਜ਼ੀ ਚ, ਪਰਾਂ ਫਿਰ ਬਹਾ ਵੱਢਿਆ ਜਾਊ।
ਦਾਲ ਸਬਜ਼ੀ 'ਚ ਨਹੀਂ ਪਾਉਂ, ਸਿੱਧਾ ਤੇਰੇ ਸੰਗ 'ਚ ਪਾਉਂ। ਐ ਨਹੀਂ ਮੈਂ ਅੱਜ ਭੱਜਣਾ ਤੈਨੂੰ ਮਾਰਦੀ, ਤੇਰੇ ਮੈਂ ਸੰਗ 'ਚ ਸਪਰੇਅ ਪਾਉਂ।
ਹਾਂ, ਹੋਰ ਤੂੰ ਕਰ ਵੀ ਕੀ ਸਕਦੀ ਐ?
ਹਾਂ, ਜਾਂ ਸੁੱਤੇ ਪਏ ਦਾ ਗਲ 'ਚ ਰੱਸਾ ਪਾਉਂ ਤੇਰੇ ਮੈਂ।
ਓਏ ਹੋਰ ਤੂੰ ਕਰ ਵੀ ਕੀ ਸਕਦੀ ਐ?
ਹਾਂ,
ਕਦੇ ਚੰਗਾ ਕੰਮ ਤੇਥੋਂ ਹੋ ਹੀ ਨਹੀਂ ਸਕਦਾ ਚੱਜ ਦਾ।
ਜਿਹੜਾ ਤੂੰ ਨਾ ਘਰ ਦਾ ਸਾਰਾ ਮਾਹੌਲ ਖਰਾਬ ਕੀਤਾ ਆ, ਤੂੰ ਮਾਹੌਲ ਖਰਾਬ ਕੀਤਾ ਆ, ਮੇਤੋਂ ਬਰਦਾਸ਼ਤ ਨਹੀਂ ਹੁੰਦਾ।
ਮੇਰੀ ਗੱਲ ਸੁਣ ਲੈ ਓਏ, ਮੇਰੀ ਨਾ ਤੂੰ ਗੱਲ ਸੁਣ ਲੈ। ਜਿਹੜੀਆਂ ਮਾਵਾਂ ਹੁੰਦੀਆਂ ਨੇ ਨਾ, ਆਪਦੀ ਧੀ ਨੂੰ ਵੱਖਰੇ ਤੌਰ ਤੇ ਸਮਝਾਉਂਦੀਆਂ ਵੀ ਤੂੰ ਆਪਦੇ ਸਹੁਰੇ ਕੋਈ ਗਲਤੀ ਨਾ ਕਰ ਲਈ, ਤੇ ਤੂੰ ਉਹਨੂੰ ਦਿੰਦੀ ਆ ਪੁੱਠੀ ਸਿੱਖਿਆ।
ਤੈਨੂੰ ਕੀ ਪਤਾ ਮੈਂ ਸਮਝਾਉਣੀ ਆ ਕਿ ਨਹੀਂ ਸਮਝਾਉਂਦੀ? ਪੁੱਠੀ ਸਿੱਖਿਆ ਦਿੰਦੀ ਉੱਥੇ ਲੈ ਕੇ ਆਇਆ।
ਹਾਂ
ਬਹੁਤ ਆਪਣੇ ਆਪ ਨੂੰ ਅਕਲ ਵਾਲਾ ਸਮਝਦਾ, ਅਕਲ ਆਨੇ ਦੀ ਨਹੀਂ ਹੈਗੀ, ਜਵਾਈ ਨੂੰ ਫੋਨ ਕਰਦਾ।
ਹਾਂ, ਓਏ ਉਹ ਜੇ ਮੈਨੂੰ ਅਕਲ ਹੁੰਦੀ ਨਾ, ਹੈ ਮੈਂ ਜੇ ਆਪਦੀ ਅਕਲ ਤੇ ਹੱਥ ਮਾਰਿਆ ਹੁੰਦਾ, ਮੈਂ 30 ਸਾਲ ਪਹਿਲਾਂ ਗਲਤੀ ਨਹੀਂ ਕਰਦਾ ਜਿਹੜੀ ਮੈਥੋਂ ਹੋ ਗਈ।
ਸ਼ੁਕਰ ਕਰ, ਸ਼ੁਕਰ ਕਰ ਤੇਰਾ ਰਹੇ ਖੋਹੇ ਦਾ ਵਿਆਹ ਹੋ ਗਿਆ। ਜੇ ਮੈਂ ਨਾ ਤੇਰੇ ਘਰ ਆਉਂਦੀ ਤਾਂ ਰਾਹਾਂ ਖੁਰਾ ਤਮਾਕੂ ਦੀਆਂ ਪੁੜੀਆਂ ਤੇ ਬੀੜੀਆਂ ਇਕੱਠੀਆਂ ਕਰਦਾ ਫਿਰਦਾ ਹੁੰਦਾ, ਤੇਰਾ ਦਿਮਾਗ ਫਿਰ ਜਾਣਾ ਸੀ, ਕਿਸੇ ਨੇ ਤੈਨੂੰ ਤੀਵੀਂ ਨਹੀਂ ਸੀ ਲਿਆ ਕੇ ਦੇਣੀ। ਸ਼ੁਕਰ ਕਰ ਮੇਰੇ ਮਾਂ ਪਿਓ ਦਾ, ਮਾਂ ਪਿਓ ਦਾ, ਜਿਨ੍ਹਾਂ ਨੇ ਆਪਣੀ ਸੋਨੇ ਵਰਗੀ ਧੀ ਤੇਰੇ ਲੜ ਲਾਤੀ ਏਦਾਂ ਦੇ ਕੰਜਰ ਬੰਦੇ ਦੇ।
ਉਹ ਮੇਰੇ ਤਾਂ ਨਾ ਵਾਧੂ ਹੁੰਦੇ ਸੀ, ਪਰ ਉਹ ਤਾਂ ਗਲਤੀ ਕਰ ਲਈ ਬਾਪੂ ਨੇ।
ਜਿਹੜੀ ਉਹਨੇ ਮੈਨੂੰ ਕਹਿਤਾ ਬਾਪੂ ਨੇ, ਕਹਿੰਦਾ ਕੋਈ ਗੱਲ ਨਹੀਂ, ਮਾੜਾ ਜਿਹਾ ਸੁਭਾਅ ਹੀ ਕਹਿੰਦਾ ਗਰਮ ਹੈ, ਪਰ ਊਂ ਠੀਕ ਹੈ। ਪਰ ਮੈਨੂੰ ਕੀ ਪਤਾ ਸੀ ਵੀ ਇਹਦੇ ਅੱਡੇ ਅੱਡੇ ਸਿੰਘ ਨਿਕਲ ਆਉਣਗੇ ਮਗਰੋਂ। ਉਹ ਤੇਰੇ ਜੁੱਤੀ ਨਹੀਂ ਫੇਰੀ, ਇਹੀ ਮੈਥੋਂ ਗਲਤੀ ਹੋ ਗਈ।
ਨਾ ਤੂੰ ਅੱਲਾ ਹੱਥ ਮੈਨੂੰ, ਫੇਰ ਮੈਂ ਤੈਨੂੰ ਦੱਸਦੀ ਆ।
ਓਏ ਮੇਰੀ ਗੱਲ ਸੁਣ ਲੈ ਓਏ, ਓਏ ਮੇਰੀ ਗੱਲ ਸੁਣ ਲੈ।
ਆ ਜਾ ਫੇਰ ਜੁੱਤੀ, ਮੈਂ ਦੇਖਦੀ ਆ।
ਓਏ ਓਏ
ਮੇਰੇ ਜਾਣ ਪਿੱਛੇ ਜਿਹੜੀ ਨਾ ਨੋ ਤੈਨੂੰ ਪੁੱਠੀਆਂ ਮੱਤਾਂ ਦਿੰਦੀ ਆ, ਤੈਨੂੰ ਮੈਂ ਇੱਕ ਵਾਰੀ ਕਹਿਤਾ ਵੀ ਤੂੰ ਬੁਰਾ ਪਾਉਂਗਾ ਬੁਰਾ।
ਓਏ ਮੇਰੀ ਗੱਲ ਸੁਣ ਲੈ, ਜੇ ਮੇਰੀ ਨੂੰਹ ਨੂੰ ਕੁਝ ਬੋਲੀ ਨਾ, ਮੈਥੋਂ ਬੁਰਾ ਕੋਈ ਨਹੀਂ ਹੈਗਾ।
ਆ ਦੇਖ ਲੈ, ਮਿਲ ਗਿਆ ਸਬੂਤ, ਕਿਹਦੀਆਂ ਉਂਗਲਾਂ ਤੇ ਚੜਿਆ ਫਿਰਦਾ ਤੂੰ।
ਹਾਂ,
ਲਾ ਹੱਥ ਮੈਨੂੰ।
ਉਹ ਜਵਾਕੜੀ ਤੇਰੀਆਂ ਸਹੀ ਜਾਂਦੀ ਹੈ ਨਾ, ਤਾਂ ਤੂੰ ਸਿਰ ਚੜੀਆਂ।
ਹਾਂ, ਨਾਲੇ ਤੂੰ ਸਹੀ ਜਾਨਾ।
ਜੇ ਕਿਸੇ ਦੂਜੇ, ਉਹ ਤੂੰ ਮੇਰੀ ਗੱਲ ਸੁਣ ਓਏ, ਉਹਨੂੰ ਜੇ ਕੋਈ ਸਿੱਖਿਆ ਦੇਣਾ ਹੁੰਦਾ ਨਾ, ਜਿਵੇਂ ਤੂੰ ਮਨਪ੍ਰੀਤ ਨੂੰ ਸਿੱਖਿਆ ਦਿੰਦੀ ਆ, ਤੇਰੇ ਸਿਰ 'ਚ ਗਲੀਆਂ ਕਰ ਦਿੰਦੀ ਆ ਉਹ।
ਬੰਦਾ ਨਾ ਬੰਦੇ ਦੀ ਜਾਤ ਕਿਹਦੇ ਮੂੰਹ ਲੱਗਦੀ ਆ ਮੈਂ।
ਓਏ ਬਗਜਾ ਬਰਾ, ਤੂੰ ਇੱਥੇ ਆ ਕੇ ਪਾਣੀ ਧਾਣੀ ਦਾ ਕੀ ਪੁੱਛਣਾ ਸੀ ਪੀਣ ਨੂੰ? ਖੇਤੋਂ ਆਇਆ ਥੱਕ ਕੇ, ਹਜੇ ਲੜਦੀ ਆ ਮੇਰੇ ਨਾਲ।
ਮੰਮੀ,
ਹਾਂ ਪੁੱਤ।
ਤੁਸੀਂ ਨਾਰਾਜ਼ ਹੋ ਮੇਰੇ ਨਾਲ ਹਜੇ ਵੀ?
ਨਾ ਨਾ, ਮੈਂ ਭਲਾ ਕਿਉਂ ਨਾਰਾਜ਼ ਹੋਊਂਗੀ ਮੇਰੀ ਧੀ ਨਾਲ?
ਮੰਮੀ, ਅਸਲ 'ਚ ਨਾ ਮੈਂ ਹੀ ਗਲਤ ਹਾਂ, ਪਰ ਪਤਾ ਨਹੀਂ ਕਿਉਂ ਮੈਂ ਆਪਦੀ ਗਲਤੀ ਸਮਝਦੀ ਕਿਉਂ ਨਹੀਂ ਹੈਗੀ ਵੀ ਹਾਂ ਮੇਰੀ ਹੀ ਗਲਤੀ ਆ। ਸ਼ਾਇਦ ਮੈਂ ਸ਼ੁਰੂ ਤੋਂ ਆਈਂ ਗਿੱਝੀ ਆ ਨਾ ਵੀ ਜੇ ਕੋਈ ਗਲਤੀ ਹੁੰਦੀ ਵੀ ਸੀ ਤਾਂ ਮੈਨੂੰ ਮਾਫ ਕਰ ਦਿੰਦੇ ਹੁੰਦੇ ਸੀ, ਉੱਥੇ ਵੀਰੇ ਹੋਣੀ ਕੁਛ ਨਹੀਂ ਕਹਿੰਦੇ ਹੁੰਦੇ ਸੀ, ਤਾਂ ਹੀ ਮੇਰੀ ਇੰਨੀ ਪੁੱਠੀ ਆਦਤ ਬਣ ਰਹੀ ਹੈ।
ਚੱਲ ਕੋਈ ਨਹੀਂ ਪੁੱਤ, ਮੈਂ ਤਾਂ ਦੇਖ ਜਦੋਂ ਤੂੰ ਇਸ ਘਰ 'ਚ ਆਈ ਸੀ ਤੈਨੂੰ ਉਦੋਂ ਵੀ ਕਿਹਾ ਸੀ ਵੀ ਮੈਂ ਤੈਨੂੰ ਨੂੰਹ ਨਹੀਂ ਆਪਦੀ ਧੀ ਬਣਾ ਕੇ ਰੱਖੂੰਗੀ। ਨਾਲੇ ਫਿਰ ਨਿੱਕੀਆਂ ਨਿੱਕੀਆਂ ਗੱਲਾਂ ਦਾ ਗੁੱਸਾ ਕਿਉਂ ਕਰਨਾ ਪੁੱਤ, ਐਂ ਘਰਾਂ ਦੇ ਨਾ ਮਸਲੇ ਵਿਗੜ ਜਾਂਦੇ ਹੁੰਦੇ ਆ।
ਤੁਸੀਂ ਤਾਂ ਮੰਮੀ ਸੱਚੀ ਬਹੁਤ ਚੰਗੇ ਹੋ, ਤੁਸੀਂ ਸਗੋਂ ਮੈਨੂੰ ਆਪਣੀ ਧੀ ਬਣਾ ਕੇ ਰੱਖਿਆ, ਹਮੇਸ਼ਾ ਦੀਦੀ ਵਾਂਗੂ ਪਿਆਰ ਦਿੱਤਾ, ਤੇ ਪਰ ਮੈਂ ਹੀ ਆ ਜਿਹੜੀ ਪਾਗਲ, ਤੁਹਾਨੂੰ ਆਪਦੀ ਮਾਂ ਹੀ ਨਹੀਂ ਸਮਝਿਆ ਮੈਂ।
ਹੁਣ ਮੇਰੇ ਕੋਲੇ ਦੇਖ ਪੁੱਤ, ਦੇਖ ਮੇਰੀ ਧੀ ਤਾਂ ਹੁਣ ਮੇਰੇ ਕੋਲ ਹੈ ਨਹੀਂ, ਹੁਣ ਤੂੰ ਹੀ ਮੇਰੀ ਧੀ ਹੈ ਨਾ, ਮੈਂ ਤਾਂ ਤੇਰੇ ਸਹਾਰੇ ਹੀ ਦਿਨ ਕੱਟਣੇ ਆ। ਨਾਲੇ ਪੁੱਤ ਇੱਕ ਗੱਲ ਹੋਰ, ਘਰੇ ਕੋਈ ਵੀ ਗੱਲ ਹੋਵੇ ਨਾ ਆਪਦੀ ਮਾਂ ਨੂੰ ਨਾ ਦੱਸਿਆ ਕਰ। ਸਿਆਣੀਆਂ ਧੀਆਂ ਸਹੁਰਿਆਂ ਦੀ ਗੱਲ ਪੇਕਿਆਂ 'ਚ ਕਦੇ ਨਹੀਂ ਕਰਦੀਆਂ ਹੁੰਦੀਆਂ।
ਹਾਂਜੀ ਮੰਮੀ, ਇਹ ਗੱਲ ਤਾਂ ਨਾ ਮੈਂ ਇਕੱਲੀ ਬੈਠ ਕੇ ਵੀ ਸੋਚੀ ਆ। ਸੱਚੀ ਮੇਰੇ ਦਿਮਾਗ ਤੇ ਇੰਨਾ ਬੋਝ ਪਿਆ ਵੀ ਹਜੇ ਮੈਨੂੰ ਵਿਆਹੀ ਨੂੰ 3-4 ਮਹੀਨੇ ਹੋਏ ਨੇ ਸਾਰੇ, ਤੇ ਮੈਂ ਆਹ ਕੀ ਕਰਨ ਲੱਗ ਪਈ। ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜੂਗੀ, ਮੈਂ ਤੇ ਤਾਰੀ ਅਲੱਗ ਹੋ ਜਾਂਗੇ, ਤਾਂ ਲੋਕੀ ਤਾਂ ਗੱਲਾਂ ਹੀ ਬਣਾਉਣਗੇ ਨਾ। ਪਤਾ ਨਹੀਂ ਮੇਰੀਆਂ ਕਿੰਨੀਆਂ ਕੁ ਗੱਲਾਂ ਗਲਤ ਉੱਡਣਗੀਆਂ ਵੀ ਸ਼ਾਇਦ ਇਹਨਾਂ ਦੀ ਨੂੰਹ 'ਚ ਕੋਈ ਕਮੀ ਸੀ, ਇਹਨਾਂ ਦੀ ਨੂੰਹ ਆਏਂ ਸੀ, ਇਹਨਾਂ ਦੀ ਨੂੰਹ ਉਹ ਸੀ, 100 ਉਂਗਲਾਂ ਚੱਕਣਗੇ ਲੋਕੀ।
ਸਹੀ ਗੱਲ ਹੈ ਪੁੱਤ, ਲੋਕ ਤਾਂ ਅੱਜ ਕੱਲ੍ਹ ਸੁਰਲ ਵਿਰਲ ਭਾਲਦੇ ਆ ਵੀ ਇਹਨਾਂ ਦੇ ਘਰ ਦੀ ਸਾਨੂੰ ਮਾੜੀ ਜਿਹੀ ਗੱਲ ਪਤਾ ਲੱਗੇ ਤੇ ਅਸੀਂ ਉਹਨੂੰ ਅੱਗ ਵਾਂਗ ਫੈਲਾ ਦਈਏ।
ਮੰਮੀ, ਬਸ ਮੈਂ ਤਾਂ ਤੁਹਾਡੇ ਤੋਂ ਮਾਫੀ ਮੰਗਣ ਆਈ ਹਾਂ ਵੀ ਮੇਰੀ ਗਲਤੀ ਜਿਹੜੀ ਹੋ ਗਈ ਨਾ ਮੇਰੇ ਤੋਂ, ਉਹਦੇ ਲਈ ਮੈਨੂੰ ਮਾਫ ਕਰ ਦਿਓ। ਤੇ ਹਾਂ, ਪੱਕਾ ਪ੍ਰੋਮਿਸ ਆ ਵੀ ਅੱਗੇ ਤੋਂ ਮੈਂ ਤੁਹਾਨੂੰ ਕੋਈ ਇਹੋ ਜਿਹਾ ਮੌਕਾ ਹੀ ਨਹੀਂ ਦਿੰਦੀ।
ਹੋ ਹੋ ਮੇਰੀ ਕਮਲੀ ਧੀ, ਮਾਵਾਂ ਤੋਂ ਥੋੜੀ ਮਾਫੀ ਮੰਗੀ ਦੀ ਹੁੰਦੀ ਹੈ। ਨਾਲੇ ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਮੇਰੇ ਨੂੰਹ ਪੁੱਤ ਦਾ ਘਰ ਖੁਸ਼ੀ-ਖੁਸ਼ੀ ਬਸੇ।
ਨਾਲੇ ਮੈਂ ਨਾ ਫੋਨ ਯੂਜ਼ ਹੀ ਨਹੀਂ ਕਰਦੀ, ਬਸ ਮੈਂ ਸਵੇਰੇ ਟਾਈਮ ਸਿਰ ਉੱਠਿਆ ਕਰੂੰ, ਘਰ ਦਾ ਸਾਰਾ ਕੰਮ ਕਾਰ ਨਿਬੇੜਿਆ ਕਰੂੰ, ਤੁਹਾਡੇ ਕੋਲੇ ਦੁਪਹਿਰੇ ਬੈਠੀ ਰਿਹਾ ਕਰੂੰ।
ਸਹੀ ਗੱਲ ਹੈ ਪੁੱਤ, ਜਿੰਨੇ ਸਿਆਪਿਆਂ ਦੀ ਜੜ ਹੈ ਹਾਂ ਚੰਦਰਾ ਫੋਨ ਹੀ ਤਾਂ ਹੈਗਾ। ਜੇ ਫੋਨ ਦੀ ਲੜਾਈ ਤੁਹਾਡੀ ਸੋਲਵ ਹੋ ਜੇ ਨਾ, ਫਿਰ ਪੁੱਤ ਆਪਾਂ ਸੁਖੀ ਹੋ ਜਾਈਏ।
ਇੱਕ ਮਾਫੀ ਹੋਰ ਮੰਮੀ, ਜਿਹੜਾ ਮੈਂ ਐਵੇਂ ਮੰਮੀ ਤੇ ਵੀਰੇ ਨੂੰ ਇੱਥੇ ਬੁਲਾਇਆ ਤੇ ਬਿਨ ਫਾਲਤੂ ਤੋਂ ਤੁਹਾਡੀ ਤੇ ਤਾਰੀ ਦੀ ਬੇਇੱਜ਼ਤੀ ਕਰਵਾਤੀ। ਮੰਮੀ ਵੱਲੋਂ ਵੀ ਮੈਂ ਹੀ ਮਾਫੀ ਮੰਗਦੀ ਹਾਂ, ਜੇ ਉਹ ਜ਼ਿਆਦਾ ਵੱਧ ਘੱਟ ਬੋਲ ਗਏ ਹੋਣ ਨਾ, ਪਲੀਜ਼ ਤੁਸੀਂ ਮਾਫ ਕਰ ਦਿਓ।
ਚੱਲ ਕੋਈ ਨਾ ਪੁੱਤ, ਤੂੰ ਐਵੇਂ ਕੋਈ ਗੱਲ ਆਪਦੇ ਦਿਲ ਤੇ ਨਾ ਲਾ। ਕੋਈ ਨਹੀਂ, ਮੈਂ ਤਾਂ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ, ਪਰ ਅੱਗੇ ਤੋਂ ਮੇਰੀ ਸਿਆਣੀ ਧੀ ਬਣ ਕੇ ਰਹਿ। ਨਾਲੇ ਤੀਵੀਂ ਆਦਮੀ ਦੀ ਕਾਹਦੀ ਲੜਾਈ ਹੁੰਦੀ ਹੈ? ਜੇ ਦੋ ਗੱਲਾਂ ਕਦੇ ਬੰਦਾ ਬੋਲਦੇ ਨਾ ਤਾਂ ਤੂੰ ਚੁੱਪ ਕਰ ਜਿਆ ਕਰ ਪੁੱਤ।
ਮੈਨੂੰ ਤਾਂ ਬਾਹਲਾ ਫੀਲ ਹੋਇਆ ਮੰਮੀ ਸੱਚੀ।
ਚੱਲ ਕੋਈ ਨਹੀਂ, ਚੱਲ ਜਾ, ਮੈਂ ਚਾਹ ਲੈ ਕੇ ਆਉਣੀ ਆ।
ਤੁਸੀਂ ਚੱਲੋ। ਨਹੀਂ ਨਹੀਂ, ਤੁਸੀਂ ਜਾਓ, ਮੈਂ ਲੈ ਕੇ ਆਉਣੀ ਆ ਚਾਹ। ਫੇਰ ਕੀ ਹੈ, ਤੁਸੀਂ ਬਣਾਤੀ, ਮੈਂ ਪਾ ਕੇ ਦੇ ਆਉਣੀ ਆ।
ਚੱਲ ਚੰਗਾ, ਆਪਣੀ ਦੋਨਾਂ ਦੀ ਚਾਹ ਪਾ ਲੈ। ਆ ਜਾ ਮੇਰੀ ਧੀ।
ਕੀ ਕਰੇ ਵਿਚਾਰੀ ਬੁੜੀ, ਸੱਚੀ ਇਹ ਤਾਂ ਮਾਂ ਪੁੱਤ ਨਾ ਦੋਨੇ ਇੰਨੇ ਕੁ ਭੋਲੇ ਆ ਨਾ, ਕੋਈ ਤੁਰਿਆ ਜਾਂਦਾ ਇਹਨਾਂ ਨੂੰ ਵੇਚ ਕੇ ਖਾ ਜੇ। ਇਹ ਤਾਂ ਆ ਗਈ ਵਿਚਾਰੀ ਹੁਣ ਮੇਰੀਆਂ ਗੱਲਾਂ 'ਚ, ਰਹਿ ਗਈ ਮੁੰਡੇ ਦੀ ਗੱਲ, ਉਹ ਵੀ ਆਈ ਮੁੱਠੀ 'ਚ ਕਰ ਲੈਣਾ ਮੈਂ। ਨਾਲੇ ਮਨਪ੍ਰੀਤ ਤੇਰੀਆਂ ਫੋਨ ਤੇ ਗੱਲਾਂ ਵੀ ਚੱਲਣਗੀਆਂ, ਨਾਲੇ ਇਹਨਾਂ ਨਾਲ ਪਿਆਰ ਬਣਿਆ ਰਹੂਗਾ। ਚੱਲ 2-4 ਦਿਨ ਫੋਨ ਤੇ ਨਹੀਂ ਵੀ ਗੱਲ ਕਰੂੰਗੀ, ਕਿਹੜਾ ਜਾਨ ਨਿਕਲ ਜੂਗੀ।
ਕਰਿਆ ਕੀ ਜਾਵੇ?
ਜੱਸ, ਮੈਂ ਨੀਚੇ ਸਾਰਾ ਘਰ ਲੱਭਿਆ ਈ।
ਕੀ ਹੋ ਗਿਆ? ਤੂੰ ਕੀ ਕਰਾਉਣਾ ਸੀ ਮੈਥੋਂ?
ਕੁਛ ਨਹੀਂ, ਮੈਂ ਤਾਂ ਐਂ ਪੁੱਛਦੀ ਸੀ ਵੀ ਕੀ ਬਣਿਆ, ਤੁਸੀਂ ਬਾਹਲਾ ਗੁੱਸੇ 'ਚ ਤਾਂ ਨਹੀਂ ਬੋਲੇ ਤਾਰੀ ਵੀਰੇ ਨੂੰ?
ਵੀ ਯਾਰ ਐ ਮੈਂ ਪਾਗਲ ਆ ਵੀ ਮੈਨੂੰ ਪਤਾ ਹੀ ਨਹੀਂ ਕਿਹਦੇ ਨਾਲ ਗੱਲ ਕਰਨੀ ਹੈ, ਕਿਹਦੇ ਨਾਲ ਕਿਵੇਂ ਨਹੀਂ ਕਰਨੀ। ਮੈਨੂੰ ਪਤਾ ਕਿਹਨੂੰ ਗੁੱਸੇ ਨਾਲ ਬੋਲਣਾ, ਕਿਹਨੂੰ ਪਿਆਰ ਨਾਲ ਬੋਲਣਾ।
ਮੰਮੀ ਦੇ ਸੁਭਾਅ ਦਾ ਵੀ ਮੈਨੂੰ ਪਤਾ ਹੀ ਆ, ਕਿੰਨਾ ਬੁੜਕੀ ਹੋਣੀ ਉੱਥੇ ਜਾ ਕੇ।
ਯਾਰ ਮੰਮੀ ਦਾ ਤਾਂ ਪਤਾ, ਤੈਨੂੰ ਮੇਰੇ ਬਾਰੇ ਨਹੀਂ ਪਤਾ ਲੱਗਿਆ?
ਤੁਸੀਂ ਵੀ ਲਾਈ ਲੱਗੋ, ਮਿੰਟਾਂ 'ਚ ਲੱਗ ਜਾਂਦੇ ਹੋ ਮੰਮੀ ਮਗਰ।
ਐਡਾ ਵੀ ਮੈਂ ਲਾਈ ਲੱਗ ਨਹੀਂ, ਮੈਨੂੰ ਇੰਨਾ ਕੁ ਤਾਂ ਪਤਾ ਹੀ ਆ ਵੀ ਮਨਪ੍ਰੀਤ ਜ਼ਿਆਦਾ ਬੋਲਦੀ ਆ ਕਿ ਤਾਰੀ। ਤਾਂ ਮੈਨੂੰ ਇਹ ਵੀ ਯਕੀਨ ਸੀ ਵੀ ਗਲਤੀ ਪੱਕਾ ਮਨਪ੍ਰੀਤ ਦੀ ਹੀ ਹੋਊਗੀ, ਤਾਰੀ ਦੀ ਕੋਈ ਗਲਤੀ ਨਹੀਂ ਹੋਣੀ। ਤਾਂ ਕਰਕੇ ਤਾਰੀ ਨੂੰ ਮੈਂ ਸਾਰਾ ਕੁਝ ਪਿਆਰ ਨਾਲ ਹੀ ਟੈਕਲ ਕੀਤਾ।
ਫਿਰ ਗੱਲ ਕੀ ਖਤਮ ਹੋਈ, ਮੈਨੂੰ ਐ ਤਾਂ ਦੱਸ ਦਿਓ।
ਉਹ ਯਾਰ ਗੱਲ ਕੀ ਖਤਮ ਹੋਣੀ ਆ, ਤੈਨੂੰ ਸੰਤੁਸ਼ਟੀ ਨਹੀਂ ਆਉਂਦੀ ਜਿੰਨਾ ਚਿਰ ਤੈਨੂੰ ਪ੍ਰੋਪਰ ਗੱਲ ਨਾ ਪਤਾ ਲੱਗੇ।
ਯਾਰ ਮੈਂ ਵੀ ਘਰ ਦੀ ਮੈਂਬਰ ਆ, ਮੈਨੂੰ ਵੀ ਪਤਾ ਹੋਣਾ ਚਾਹੀਦਾ ਸਾਰਾ ਕੁਝ।
ਉਹ ਯਾਰ ਗੱਲ ਜਿਵੇਂ ਨਾਰਮਲ ਲੋਕਾਂ ਦੀ ਖਤਮ ਹੁੰਦੀ ਹੁੰਦੀ ਆ, ਐਂ ਆਪਣੀ ਗੱਲ ਖਤਮ ਹੋ ਗਈ। ਹੋਣੀ ਕੀ ਸੀ, ਤਾਰੀ ਨੂੰ ਮੈਂ ਕਹਿਤਾ ਭਾਈ ਹੱਥ ਚੱਕਣਾ ਤੇਰੀ ਵੀ ਗਲਤ ਗੱਲ ਆ ਗਈ, ਮਨਪ੍ਰੀਤ ਨੂੰ ਕਿਹਾ ਜ਼ਿਆਦਾ ਬੋਲੀਆਂ ਤੇਰੀ ਵੀ ਗਲਤ ਗੱਲ ਆ ਗਈ, ਹੋਰ ਕੀ। ਤੇ ਤਾਰੀ ਨੂੰ ਮੈਂ ਕਿਹਾ ਜੇ ਕੋਈ ਅੱਗੇ ਪਿੱਛੇ ਨੂੰ ਇਹ ਗਲਤੀ ਕਰੂਗੀ ਤੂੰ ਸਭ ਤੋਂ ਪਹਿਲਾਂ ਮੈਨੂੰ ਫੋਨ ਕਰਨਾ, ਮੈਂ ਆਪੇ ਸਾਂਭੂਗਾ ਸਾਰਾ ਕੁਝ।
ਮੰਮੀ ਤਾਂ ਨਹੀਂ ਬੋਲੇ ਕੁਛ ਤਾਰੀ ਨੂੰ?
ਉਹ ਐਂ ਤਾਂ ਯਾਰ ਤੈਨੂੰ ਪਤਾ ਹੀ ਆ, ਬੋਲਦੀ ਸੀ ਮੰਮੀ, ਪਰ ਮੈਂ ਤਾਰੀ ਨੂੰ ਉਠਾ ਕੇ ਸਾਈਡ ਤੇ ਲੈ ਗਿਆ। ਤਾਰੀ ਨਾਲ ਮੈਂ ਅੱਡ ਆਪ ਗੱਲ ਕੀਤੀ ਆ।
ਜੱਸ ਯਾਰ, ਤੁਸੀਂ ਜਿਵੇਂ ਨਾ ਮਿੰਟ ਮਿੰਟ ਤੇ ਰੰਗ ਬਦਲਦੇ ਹੋ ਗਿਰਗਿਟ ਵਾਂਗੂ, ਪਲੀਜ਼ ਇਸ ਸੜਿਆ ਜਿਹਾ ਸੁਭਾਅ ਛੱਡ ਦਿਓ ਤੁਸੀਂ।
ਕੀ ਰੰਗ ਬਦਲ ਲਏ ਹੁਣ ਮੈਂ? ਹੁਣ ਤੈਨੂੰ ਦੱਸਤੀ ਮੈਂ, ਤੇਰੇ ਤਾਂ ਵੀ ਨਹੀਂ ਹਜਮ ਹੋ ਰਹੀ, ਤੇਰੇ ਤਾਂ ਵੀ ਨਹੀਂ ਹਜਮ ਹੋਣੀ ਤੀ ਗੱਲ ਫਿਰ।
ਆਹੀ ਤਾਂ ਗੱਲ ਹੈ ਫਿਰ, ਕਦੇ ਤੁਸੀਂ ਮੰਮੀ ਵੱਲ ਦੇ ਹੋ ਜਾਂਦੇ ਹੋ, ਕਦੇ ਮੇਰੇ ਤੇ ਡੈਡੀ ਵੱਲ।
ਹੁਣ ਗੱਲ ਪੁੱਛ ਕੇ ਅੱਗੇ ਤੁਸੀਂ ਰੰਗ ਬਦਲਦੇ ਹੋ। ਪੁੱਛਣ ਕੀ ਕਰਨ ਨੂੰ ਆਈ ਸੀ ਮੈਨੂੰ ਐ ਦੱਸ ਤੂੰ।
ਤੁਹਾਡੇ ਨਾਲ ਤਾਂ ਨਾ ਗੱਲ ਕਰਨ ਦਾ ਹੀ ਨਹੀਂ ਫਾਇਦਾ ਹੈਗਾ।
ਆਪ ਹੀ ਨਹੀਂ ਫਾਇਦਾ, ਆਈ ਕੀ ਕਰਨ ਸੀ ਜੇ ਗੱਲ ਕਰਨ ਦਾ ਨਹੀਂ ਫਾਇਦਾ ਹੈਗਾ? ਲੈ ਕੇ ਭੇਤ ਸਿਹਤ ਹੁਣ ਆ ਕੇ ਤੁਹਾਡੇ ਨਾਲ ਗੱਲ ਕਰਨ ਦਾ ਨਹੀਂ ਫਾਇਦਾ। ਵੀ ਜਾਂ ਤਾਂ ਉਹਦੀ ਗੱਲ ਤੇ ਰਹੋ ਵੀ ਜੋ ਕੁਝ ਹੋ ਗਿਆ ਸੋ ਹੋ ਗਿਆ, ਆਪਾਂ ਨੇ ਕੁਝ ਨਹੀਂ ਲੈਣਾ।
ਤਾਰੀ ਪੁੱਤ, ਤੂੰ ਤਾਂ ਦੁਕਾਨ ਤੇ ਵਗ ਜਾ ਹੁਣ।
ਹਾਂ ਮਾਂ। ਮਾਂ, ਹੁਣ ਕਿਹੜਾ ਵੇਲਾ ਰਹਿ ਗਿਆ ਦੁਕਾਨ ਖੋਲ੍ਹਣ ਦਾ? ਦੁਪਹਿਰਾ ਹੋਇਆ ਪਿਆ, 2 ਘੰਟਿਆਂ ਵਿੱਚ ਕੀ ਦੁਕਾਨ
ਆਲੂ ਤਾਰੀ, ਚਾਹ ਪੀ ਲਓ। ਆਲੋ ਮੰਮੀ ਤੁਸੀਂ ਵੀ।
ਰੱਖ।
ਲਿਆ ਪੁੱਤ।
ਤੂੰ ਪੀ ਲੈਂਦੀ।
ਨਹੀਂ, ਮੈਂ ਤਾਂ ਨਹੀਂ ਪੀਣੀ। ਮੰਮੀ, ਮੈਂ ਨਾ ਸਬਜ਼ੀ ਸੁਬਜੀ ਚੀਰ ਕੇ ਰੱਖਦੀ ਆ, ਫਿਰ ਮੈਂ ਸ਼ਾਮ ਨੂੰ ਆਪੇ ਬਣਾ ਲੂੰਗੀ।
ਠੀਕ ਹੈ ਪੁੱਤ।
ਨਾਲੇ ਜਿਹੜੇ ਇੱਕ ਦੋ ਗਾਹਕ ਦੇ ਫੋਨ ਆਏ ਤੀ, ਮੈਂ ਅਗਲੇ ਨੂੰ ਕਹਿ ਤਾ ਭਾਈ ਤੜਕੇ ਲੈ ਜਾਓ। ਮਾਂ, ਮੇਰੇ ਤਾਂ ਸਿਹਤ ਨਹੀਂ ਠੀਕ ਯਾਰ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਦੇਖ ਲੈ ਤਾਰੀ, ਇਹ ਤਾਂ ਉਹੀ ਬੋਲ ਪੜਾ ਕੇ। ਹਾਂ, ਹੁਣ ਦੇਖ ਲੈ ਇੰਨੀ ਠੰਡੀ ਹੋਈ ਫਿਰਦੀ ਹੈਗੀ, ਹੈ ਕਿਵੇਂ ਮੰਮੀ ਮੰਮੀ ਕਰਦੀ ਫਿਰਦੀ ਹੈ। ਪੁੱਤ, ਤੂੰ ਵੀ ਇਹਦੇ ਨਾਲ ਨਾ ਪਿਆਰ ਨਾਲ ਗੱਲ ਕਰਿਆ ਕਰ। ਜਦੋਂ ਕਿਤੇ ਆਪਾਂ ਇਹਨੂੰ ਰੁੱਖਾ ਬੋਲਦੇ ਹਾਂ, ਬਸ ਇਹ ਰੁੱਖਾ ਬਣ ਨਹੀਂ ਚੱਲਦੀ।
ਮਾਂ, ਰੁੱਖਾ ਆਪਣਾ ਆਪਣਾ ਕਿਹੜਾ ਜੀਅ ਕਰਦਾ ਬੋਲਣ ਨੂੰ। ਚੱਲ ਨਾਲੇ ਠੀਕ ਹੈ, ਜੇ ਚੰਗੀ ਆਪਣੇ ਨਾਲ ਰਹੂ, ਆਪਾਂ ਕਿਹੜਾ ਭਾਈ ਮਾੜੇ ਰਹਾਂਗੇ ਅੱਗੋਂ, ਆਪਾਂ ਵੀ ਤਾਂ ਚੰਗੀ ਬਣ ਕੇ ਰਹਾਂਗੇ।
ਪੁੱਤ ਮੇਰੀ ਗੱਲ ਸੁਣ, ਚੰਗੇ ਬਣਨ 'ਚ ਹੀ ਫਾਇਦਾ ਹੈ। ਨਹੀਂ ਤੈਨੂੰ ਪਤਾ ਨਾ ਇਹਦੀ ਮਾਂ ਕਿੰਨੀ ਤੇਜ਼ ਹੈ, ਕਿੰਨਾ ਕੁਛ ਬੋਲ ਕੇ ਗਈ ਆ ਉਹ। ਜੇ ਕਿਤੇ ਮਾੜੀ ਜਿਹੀ ਵੀ ਆਪਾਂ ਗਲਤੀ ਕਰਤੀ ਨਾ ਪੁੱਤ, ਸੱਚੀ ਆਪਾਂ ਨੂੰ ਤਾਂ ਥਾਣੇ ਦਰਬਾਰੇ ਫਸਾ ਕੇ ਇਹੋ ਜਿਹਾ ਜਲੂਸ ਕੱਢਣਗੀਆਂ ਜਿਹੜਾ ਰਹੇ ਰੱਬ ਦਾ ਨਾਂ। ਆਪਦੇ ਘਰ ਦਾ ਬੀੜਾ ਵਕਤ ਪੁੱਤ ਵਿਚਾਰ ਲਾ।
ਜੇ ਵੇਲਾ ਵਿਚਾਰਿਆ ਮੈਂ ਤਾਂ ਹੀ ਆਪਾਂ ਨੇ ਗੱਲਬਾਤ ਕਰਕੇ ਨਿਬੇੜ ਲਿਆ, ਜੇ ਨਾ ਵਿਚਾਰਦੇ ਹੁਣ ਨੂੰ ਫਿਰ ਕਦੋਂ ਦੇ ਨਾ ਤੋਰ ਦਿੰਦਾ ਮੈਂ ਵੀ ਭਾਈ ਜਾ ਆਪਦੇ ਘਰੇ।
ਮੇਰੀ ਗੱਲ ਸੁਣ, ਇਹਦੇ 'ਚ ਕਸੂਰ ਨਹੀਂ ਹੈਗਾ, ਕਸੂਰ ਇਹਦੀ ਮਾਂ 'ਚ ਹੈ। ਜੇ ਮਾਂ ਧੀ ਨੂੰ ਚੰਗੀ ਸਿੱਖਿਆ ਦੇਵੇ ਨਾ, ਤਾਂ ਧੀ ਐਂ ਨਹੀਂ ਬੋਲਦੀ ਹੁੰਦੀ।
ਉਹ ਤਾਂ ਦੀਂਦਾ ਹੀ ਹੈ।
ਹੁਣ ਵੀ ਦੇਖ ਲੈ, ਢਾਲੀ ਗਈ ਇਹ।
ਮੈਂ ਕਿਹਾ ਤੀ ਜੱਸੇ ਨੂੰ, ਮੈਂ ਕਿਹਾ ਬਈ ਤੇਰੀ ਮਾਂ ਨੂੰ ਚਾਹੀਦਾ ਕਿੱਥੇ ਤਾਂ ਤੈਨੂੰ ਸਮਝਾ ਕੇ ਜਾ ਵੀ ਭਈ ਐਂ ਨਹੀਂ ਕਰੀਦਾ ਹੁੰਦਾ ਸਹੁਰੇ ਪਰਿਵਾਰ 'ਚ ਆ ਕੇ।
ਹਾਂ,
ਮੈਂ ਉਹ ਪੱਖ ਪੂਰਦੀ ਆ ਉਹਦਾ।
ਉਹ ਪੁੱਤ ਮਾਂ ਹੀ ਤੇਜ਼ ਹੈ। ਦੇਖ ਹੁਣ ਤਾਂ ਜੱਸਾ ਵੀ ਤਾਂ ਦੇਖਿਆ, ਉਹ ਸਿਆਉਣੇ ਦਾ ਰੁਪਈਆ, ਉਹਨੂੰ ਸਾਰਾ ਪਤਾ ਵੀ ਘਰ ਕਿਵੇਂ ਵਸਾਈ ਦੇ ਹੁੰਦੇ ਆ।
ਨਾ ਜੱਸਾ ਤਾਂ ਕਹਿ ਕੇ ਗਿਆ, ਕਹਿੰਦਾ ਭਾਈ ਮੈਨੂੰ ਫੋਨ ਕਰ ਲਿਆ ਕਰ, ਦੇਖਿਆ ਮੈਂ ਹੱਥ ਨਾ ਚੱਕੀ। ਚੱਲ ਹੱਥ ਚੱਕਣ ਨਾਲ ਕਹਿੰਦਾ ਯਾਰ ਸਾਨੂੰ ਵੀ ਬੁਰਾ ਲੱਗਦਾ, ਚਾਹੇ ਕਹਿੰਦਾ ਕਿਵੇਂ ਆ ਭੈਣ ਤਾਂ ਮੇਰੀ ਹੈ। ਕਹਿੰਦਾ ਤੂੰ ਦੱਸ ਜੇ ਕੋਈ ਗੱਲ ਹੁੰਦੀ ਹੈ ਮੈਨੂੰ ਫੋਨ ਕਰ ਲਿਆ ਕਰ ਭਾਈ, ਮੈਨੂੰ ਦੱਸ ਦਿਆ ਕਰ, ਮੈਂ ਆਪੇ ਟਕਿਆਊਂਗਾ।
ਚੱਲ ਪੁੱਤ ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਆਪ ਹੀ ਸਮਾਈ ਰੱਖ। ਚੱਲ ਜੇ ਕੋਈ ਤੈਨੂੰ, ਮੈਨੂੰ ਤਾਂ ਲੱਗਦਾ ਨਹੀਂ ਹੁਣੇ ਕੋਈ ਗਲਤੀ ਕਰੂਗੀ। ਜੇ ਕੋਈ ਭਾਈ ਗੱਲਬਾਤ ਹੁੰਦੀ ਹੈ ਤਾਂ ਤੂੰ ਜੱਸੇ ਨਾਲ ਬੈਠ ਕੇ ਮਸਲਾ ਹੱਲ ਕਰ ਲਿਆ ਕਰ, ਮਾਂ ਤੱਕ ਤਾਂ ਗੱਲ ਹੀ ਨਾ ਪਹੁੰਚਣ ਦੇ।
ਆਪਾਂ ਨੇ ਕੀ ਲੈਣਾ ਮਾਂ ਤੋਂ? ਆਪਣੇ ਭਾ ਤਾਂ ਇਹ ਚੰਗੀ ਬਣੀ ਰਹੇ, ਆਪਣੇ ਤਾਂ ਕਿਸੇ ਤੋਂ ਕੁਝ ਨਹੀਂ ਲੈਣਾ।
ਬਸ ਪੁੱਤ, ਮੇਰੀ ਗੱਲ ਸੁਣ, ਜੇ ਕਦੇ ਤੈਨੂੰ ਦੋ ਅੱਖਰ ਬੋਲ ਵੀ ਜਾਵੇ ਨਾ, ਉਹਦੇ ਨਾਲ ਕੋਈ ਆਪਣੀ ਲੱਤ ਨਹੀਂ ਟੁੱਟਦੀ। ਆਪ ਚੁੱਪ ਕਰ ਜੇ। ਇਹ ਤਾਂ ਇੰਨੇ 'ਚ ਹੀ ਬੜਾਈ 'ਚ ਹੀ ਕਮਲੀ ਐ।
ਚੱਲ ਕੋਈ ਨਹੀਂ, ਮੈਂ ਤਾਂ ਕੀ ਕਹਿਣਾ।
ਹਾਂ, ਆ ਦੇਖ ਲੈ, ਲੈ ਹੁਣ ਮਿੰਟ 'ਚ ਚਾਹ ਵੀ ਦੇਗੀ ਪਾ ਕੇ, ਹੁਣ ਸਬਜ਼ੀ ਵੀ।
ਤੜਕੇ ਦੇ ਨੇ ਰੋਟੀ ਵੀ ਨਹੀਂ ਤਪਾ ਰੱਖਿਆ।
ਚੱਲ ਇਹਦਾ ਵੀ ਪਤਾ ਹੀ ਨਹੀਂ ਲੱਗਦਾ।
ਗੱਲ ਹੈ ਮਾਂ ਕੋਈ ਇਹ?
ਤਾਰੀ, ਮੈਨੂੰ ਆਏ ਤਾਂ ਦੱਸ ਦੇ ਪੁੱਤ, ਮੇਰਾ ਕਸੂਰ ਕੀ ਹੈਗਾ?
ਕੀ ਮੈਨੂੰ? ਕਸੂਰੇ ਕਸੂਰ ਤੇਰਾ, ਹਰ ਇੱਕ ਗੱਲ 'ਚ ਤੂੰ ਵਧੀਕੀਆਂ ਕਰਦੀ ਐ, ਕਿਉਂ ਕਰਦੀ ਐ ਬਈ ਫਿਰ?
ਮੈਂ ਤਾਂ ਤੇਰੇ ਘਰ ਵਸਾਉਣ ਦੀਆਂ ਗੱਲਾਂ ਕਰਦੀ ਆ।
ਉਹ ਜਾ, ਕੀ ਘਰ ਵਸਾਉਣ ਦੀਆਂ ਗੱਲਾਂ ਕਰਦੀਆਂ ਮਾਂ? ਹਾਂ,
ਤਾਰੀ, ਹੁਣ ਤੂੰ ਉਹਦੀ ਮਾਂ ਨੂੰ ਧੱਕੇ ਮਾਰਦਾ ਪੁੱਤ।
ਏਦੂ ਪਹਿਲਾਂ ਮੈਂ ਤੈਨੂੰ ਉਰੋਂ ਪੌੜੀਆਂ ਚੋਂ ਡੇਗਾ, ਤੂੰ ਥੱਲੇ ਵਗ ਜਾ। ਉਹ ਦੇਖਦੀ ਕੀ ਐ, ਜਾਇਆ ਨਹੀਂ ਜਾਂਦਾ।
ਮੇਰਾ ਕਸੂਰ ਤਾਂ ਦੱਸ ਦੇ ਕੀ ਹੈਗਾ?
ਕਸੂਰ ਤੇਰਾ ਇਹ ਹੈ ਵੀ ਤੂੰ ਮੇਰੀ ਮਾਂ ਹੈ।